ਯਕੀਨ ਜਾਣੋ, ਜਦ ਵੀ ਕਿਸੇ ਦੇ ਅੰਦਰ ਪ੍ਰਮਾਤਮਾ ਪ੍ਰਵੇਸ਼ ਕਰਦਾ, ਉਸ ਵਕਤ ਉਸ ਨੂੰ ਕੁਝ ਨਹੀਂ ਪਤਾ ਚੱਲਦਾ, ਕੁਝ ਵੀ ਨਹੀਂ ਪਤਾ ਚੱਲਦਾ। ਕਾਰਨ ਪਰਮਾਤਮਾ ਆਂਦਾ ਹੀ ਉਦੋਂ ਹੈ ਜਦ ਮਨੁੱਖ ਅਕਲ ਤੋਂ ਅੱਗੇ ਲੰਘਦਾ, ਤਾਂ ਉਸ ਨੂੰ ਖਬਰ ਕਿਸ ਤਰ੍ਹਾਂ ਹੋਵੇ? ਅਕਲ ਨੇ ਤੇ ਖਬਰ ਕਰਨੀ ਹੈ। ਜਿਸ ਕੋ ਅੱਲਾਹ ਕੀ ਖਬਰ ਥੀ ਉਹ ਬੇਖਬਰ ਮਿਲਾ। ਜੋ ਅੱਲਾਹ ਦੀ ਤਰ੍ਹਾਂ ਜੀ ਰਿਹਾ ਸੀ, ਰੱਬ ਦੀ ਤਰ੍ਹਾਂ ਜੀ ਰਿਹਾ ਸੀ, ਕੁਝ ਖਬਰ ਦੇਣ ਜੋਗਾ ਰਹੀ ਰਿਹਾ ਹੀ ਨਹੀਂ ਸੀ, ਕੁਝ ਦੱਸ ਹੀ ਨਹੀਂ ਸਕਦਾ ਸੀ, ਉਹ ਤਾਂ ਬੇਖਬਰ ਹੋ ਗਿਆ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤਉ ਕਿਆ ਕਹੀਏ। ਕੋਈ ਖਬਰ ਤੇ ਦੇ ਕਬੀਰ। ਕਹਿੰਦਾ ਨਹੀਂ, ਗੂੰਗਾ ਕੀ ਖਬਰ ਦੇ, ਕੀ ਦੱਸੇਗਾ। ਬਿਸਮ ਬਿਸਮ ਬਿਸਮੇ ਹੀ ਭਈਐ ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੇ। ਹੁਣ ਗੂੰਗਾ ਕੀ ਦੱਸੇ? ਜਿਸ ਕੋ ਅੱਲਾਹ ਕੀ ਖਬਰ ਥੀ ਉਹ ਬੇਖਬਰ ਮਿਲਾ। ਉਹ ਤਾਂ ਕੁਝ ਖਬਰ ਦੱਸ ਨਹੀਂ ਸਕਿਆ। ਤੇ ਖਬਰ ਦੱਸਣ ਵਾਲੇ ਜਿਹੜੇ ਬੰਦੇ ਨੇ, ਉਹਨਾਂ ਕੋਲ ਅੱਲਾਹ ਕੋਈ ਨਹੀਂ, ਤੇ ਜਿਨ੍ਹਾਂ ਕੋਲ ਅੱਲਾਹ ਹੈ ਵਿਚਾਰੇ ਬੇਖਬਰ, ਕੁਝ ਦੱਸ ਨਹੀਂ ਸਕਦੇ। ਅਕਸਰ ਐਸਾ ਹੀ ਹੁੰਦਾ ਹੈ। ਇੱਕ ਹਕੀਕਤ ਹੈ, ਇੱਕ ਬਹੁਤ ਵੱਡੀ ਸਚਾਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਿਆ ਹੋ ਕਥੇ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਏ। ਮੈਂ ਤੇ ਕਥਨ ਕਰ ਕਰਕੇ ਵੇਖ ਲਿਆ, ਮੇਰੀ ਕਥਨੀ ਚ ਨਹੀਂ ਆਉਂਦਾ, ਮੇਰੇ ਕਹਿਣੇ ਦੇ ਚ ਉਹ ਆਉਂਦਾ ਹੀ ਨਹੀਂ, ਮੈਂ ਨਹੀਂ ਕਹਿ ਸਕਦਾ। ਤਾਂ ਖੈਰ ਮੈਂ ਲਮਕਾਵਾਂ ਨਾ। ਮਹਾਰਾਜ ਕਹਿੰਦੇ ਨੇ, ਬੇਹੋਸ਼ ਮਨੁੱਖ ਦੀ ਦੁਨੀਆ ਦੇ ਚ ਵਕਤ ਨਹੀਂ ਹੈ, ਮੂਰਖ ਮਨੁੱਖ ਦੀ ਦੁਨੀਆ ਦੇ ਚ ਵੀ ਸਮਾਂ ਘੱਟ ਹੈ, ਥੋੜਾ। ਲੇਕਿਨ ਜੋ ਸਿਆਣਾ ਹੈ, ਦੁਖੀ ਹੈ, ਤੇ ਕਹਿੰਦਾ ਅੱਜ ਦਾ ਦਿਨ ਤੇ ਇਸ ਤਰ੍ਹਾਂ ਹੈ ਜਿਵੇਂ ਇੱਕ ਯੁੱਗ ਹੋ ਗਿਆ, ਲੰਘਦਾ ਹੀ ਨਹੀਂ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ। ਚਾਰ ਪਹਿਰ ਚੌ ਜੁਗੇ ਸਮਾਨੇ, ਗੁਰੂ ਅਰਜਨ ਦੇਵ ਜੀ। ਦਿਨ ਦੇ ਚਾਰ ਪਹਿਰ ਲੱਖਾਂ ਸਾਲਾਂ ਵਰਗੇ ਹੋ ਗਏ, ਨਹੀਂ ਲੰਘਦੇ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ ਔਰ ਇੱਕ ਇੱਕ ਮਿੰਟ ਦਾ ਬੋਧ ਹੋ ਰਿਹਾ ਹੈ ਤਾਂ ਸਮਝ ਲੈਣਾ ਦੁਖੀ ਬੇਚੈਨ ਬੰਦਾ, ਲਾਜ਼ਮੀ ਬੇਚੈਨ। ਇਹ ਵੀ ਮੈਂ ਅਰਜ਼ ਕਰਦਾ ਹਾਂ, ਪਰਮਾਤਮਾ ਦਾ ਇਹ ਜੋ ਨਾਮ ਹੈ ਅਕਾਲ, ਅਕਾਲ ਹੈ, ਅਜਾਲ ਹੈ। ਹੇ ਪਰਮਾਤਮਾ, ਤੇਰੇ ਵਿੱਚ ਸਮਾਂ ਨਹੀਂ, ਤੇਰੇ ਤੇ ਸਮੇਂ ਦਾ ਜਾਲ ਨਹੀਂ, ਬਾਕੀ ਸਾਰੇ ਹੀ ਸਮੇਂ ਦੇ ਜਾਲ ਵਿੱਚ ਫਸੇ ਹੋਏ ਨੇ। ਔਰ ਗੁਰੂ ਅਮਰਦਾਸ ਜੀ ਮਹਾਰਾਜ ਦਾ ਵਾਕ, ਕਾਲ ਜਾਲ ਜਮ ਜੋਹੋ ਨਾ ਸਾਕੇ, ਸੱਚ ਕਾ ਪੰਥਾ ਥਾਟਿਓ। ਕਾਲ ਦਾ ਜਾਲ ਹੁਣ ਵੇਖ ਵੀ ਨਹੀਂ ਸਕਦਾ, ਬਾਕੀ ਸਾਰੀ ਦੁਨੀਆ ਕਾਲ ਦੇ ਬੰਧਨ ਦੇ ਚ, ਸਮੇਂ ਦੇ ਬੰਧਨ ਦੇ ਚ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਈ ਤੇਤੀ।
ਤਾਂ ਮੈਂ ਅਰਜ਼ ਕਰਾਂ, ਉਹ ਜੋ ਪਰਿਪੂਰਨ ਪ੍ਰਮਾਤਮਾ ਹੈ ਉਹਦੇ 'ਚ ਕਾਲ ਨਹੀਂ ਹੈ। ਜਦ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਉੱਥੇ ਵੀ ਸਮਾਂ ਨਹੀਂ ਹੈ, ਵਕਤ ਖੋ ਜਾਂਦਾ ਹੈ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਬੰਦਾ ਕਹਿੰਦਾ ਹੈ ਅੱਜ ਦਾ ਦਿਨ ਹੁਣੇ ਆਇਆ ਹੁਣੇ ਲੰਘ ਗਿਆ, ਅੱਜ ਦੀ ਰਾਤ ਹੁਣੇ ਆਈ ਹੁਣੇ ਚਲੀ ਗਈ। ਪਰ ਦੁੱਖ ਦੇ ਚ ਬੰਦਾ ਕਹਿੰਦਾ ਹੈ ਰਾਤ ਲੰਘਦੀ ਨਹੀਂ, ਇਹ ਤੇ ਇੱਕ ਰਾਤ ਕਈ ਯੁੱਗਾਂ ਵਰਗੀ ਹੋ ਗਈ, ਨਹੀਂ ਲੰਘਦੀ। ਇੱਕ ਦਿਨ ਪਤਾ ਨਹੀਂ ਕਿਤਨੇ ਸਾਲਾਂ ਵਰਗਾ ਹੋ ਗਿਆ। ਇੱਕ ਘੜੀ ਦਿਨਸ ਕੋ ਬਹੁਤ ਦਿਹਾੜੇ, ਗੁਰੂ ਅਰਜਨ ਦੇਵ ਜੀ। ਇੱਕ ਘੜੀ ਕਈ ਦਿਨਾਂ ਵਰਗੀ ਹੈ, ਨਹੀਂ ਲੰਘਦੀ। ਦੁੱਖ ਦੇ ਸਮਾਂ ਜ਼ਿਆਦਾ ਹੋ ਜਾਂਦਾ ਹੈ, ਲੰਬਾ ਹੋ ਜਾਂਦਾ ਹੈ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਪਰਮ ਆਨੰਦ ਦੇ ਸਮਾਂ ਰਹਿੰਦਾ ਹੀ ਨਹੀਂ, ਪਰਮਾਤਮਾ ਦੇ ਵਕਤ ਨਹੀਂ ਹੈ। ਅਕਾਲ ਅਕਲ ਤੋਂ ਕੋਈ ਅੱਗੇ ਚਲਾ ਜਾਏ ਤਾਂ ਅਕਾਲ ਦੇ ਚਲਾ ਜਾਂਦਾ ਹੈ, ਪਰ ਜਦ ਵੀ ਉਹ ਅਕਾਲ ਪ੍ਰਗਟ ਹੁੰਦਾ ਹੈ ਮਨੁੱਖ ਨੂੰ ਉਸ ਵਕਤ ਖਬਰ ਨਹੀਂ ਆਉਂਦੀ। ਇਸ ਵਾਸਤੇ ਭਗਤਾਂ ਨੇ ਨਾਮ ਦਿੱਤਾ। ਜਦੋਂ ਕਿਧਰੇ ਹੋਸ਼ ਦੇ ਚਾਹੁੰਦੇ ਨੇ, ਕਹਿੰਦੇ ਰੱਬ ਕੀ ਹੈ, ਪ੍ਰਮਾਤਮਾ ਕੀ ਹੈ, ਹਰੀ ਹੈ, ਚੋਰ ਹੈ, ਚੋਰਾਂ ਦੀ ਤਰ੍ਹਾਂ ਪ੍ਰਵੇਸ਼ ਕਰਦਾ ਹੈ। ਪਰ ਪ੍ਰਵੇਸ਼ ਕਰਨ ਦੀ ਇੱਕ ਖੂਬੀ ਹੈ ਉਸਦੇ ਕੋਲ ਚੋਰਾਂ ਵਾਲੀ, ਲੇਕਿਨ ਬਾਕੀ ਵੱਡਾ ਗੁਣ ਕੀ ਹੈ? ਜਿਤਨੇ ਜਨਮਾਂ ਜਨਮਾਂਤਰਾਂ ਦੇ ਕਲੇਸ਼ ਤੇ ਦੁੱਖ ਨੇ ਚੁਰਾ ਲੈਂਦਾ ਹੈ ਔਰ ਬਦਲੇ ਦੇ ਵਿੱਚ ਪਰਮ ਆਨੰਦ ਛੋੜ ਜਾਂਦਾ ਹੈ। ਜਦ ਪ੍ਰਵੇਸ਼ ਕਰਦਾ ਹੈ ਕੁਛ ਨਹੀਂ ਪਤਾ ਚੱਲਦਾ, ਪਰਮ ਆਨੰਦ ਪ੍ਰਵੇਸ਼ ਕਰਦਾ ਹੈ ਕੁਛ ਨਹੀਂ ਪਤਾ ਚੱਲਦਾ। ਪਰ ਜਦ ਮਨੁੱਖ ਥੋੜਾ ਜਿਹਾ ਹੋਸ਼ ਦੇ ਚ ਆਉਂਦਾ ਹੈ ਉਦੋਂ ਥੋੜਾ ਜਿਹਾ ਬੋਧ ਆਉਂਦਾ ਹੈ, ਪਰ ਉਹ ਕਹਿਣ ਜੋਗਾ ਨਹੀਂ ਹੁੰਦਾ, ਕਹਿ ਨਹੀਂ ਸਕਦਾ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ। ਜੋ ਕਾਲ ਵਿੱਚ ਜੀ ਰਿਹਾ ਹੈ, ਦੋ ਮਿੰਟ ਮੈਂ ਇਸ ਦੀ ਵਿਆਖਿਆ ਕਰਾਂ, ਜ਼ਿਆਦਾ ਨਹੀਂ ਸਮਾਂ। ਉਹ ਭਵਿਸ਼ ਵਿੱਚ ਜੀ ਰਿਹਾ ਹੈ, ਭੂਤਕਾਲ ਵਿੱਚ ਜੀ ਰਿਹਾ। ਆਪ ਇਤਨੇ ਸਾਰੇ ਬੈਠੇ ਹੋ, ਜਾਂ ਤੇ ਮਨੁੱਖ ਗੁਜ਼ਰੇ ਕੱਲ ਵਿੱਚ ਜੀ ਰਿਹਾ ਹੋਵੇਗਾ, ਬੈਠਾ ਹੋਵੇਗਾ, ਜਾਂ ਆਉਣ ਵਾਲੇ ਕੱਲ ਵਿੱਚ। ਆਸਾ ਤ੍ਰਿਸ਼ਨਾ ਆਉਣ ਵਾਲੇ ਕੱਲ ਵਿੱਚ ਲੈ ਜਾਂਦੀ ਹੈ, ਯਾਦਾਂ ਸਿਮਰਤੀਆਂ ਗੁਜ਼ਰੇ ਹੋਏ ਕੱਲ ਵਿੱਚ ਲੈ ਜਾਂਦੀਆਂ। ਬੈਠਾ ਹੈ ਮਨੁੱਖ ਜਾਂ ਤੇ ਗੁਜ਼ਰੇ ਹੋਏ ਕੱਲ ਦੀ ਯਾਦ ਵਿੱਚ ਬੈਠਾ ਹੈ ਮਨੁੱਖ, ਜਾਂ ਤੇ ਆਉਣ ਵਾਲੇ ਕੱਲ ਦੀ ਚਿੰਤਾ ਵਿੱਚ, ਹੋਰ ਤੇ ਕੁਛ ਨਹੀਂ, ਇਸ ਤੋਂ ਇਲਾਵਾ ਤੇ ਕੁਛ ਨਹੀਂ। ਔਰ ਪਰਮਾਤਮਾ ਦੇ ਚ ਭੂਤਕਾਲ ਨਹੀਂ, ਪਰਮਾਤਮਾ ਦੇ ਚ ਭਵਿਸ਼ ਨਹੀਂ। ਅਸੀਂ ਇੰਜ ਨਹੀਂ ਕਹਿ ਸਕਦੇ ਪਰਮਾਤਮਾ ਹੋਇਆ ਸੀ, ਭੂਤਕਾਲ ਦੀ ਘਟਨਾ ਨਹੀਂ ਹੈ। ਅਸੀਂ ਇਸ ਤਰ੍ਹਾਂ ਵੀ ਨਹੀਂ ਕਹਿ ਸਕਦੇ ਪਰਮਾਤਮਾ ਹੋਵੇਗਾ, ਉਹ ਭਵਿਸ਼ ਦੀ ਸੰਭਾਵਨਾ ਵੀ ਨਹੀਂ, ਭਵਿਸ਼ ਦੀ ਘਟਨਾ ਵੀ ਨਹੀਂ, ਉਹ ਤੇ ਹੈ ਸੋ ਹੈ, ਉਹ ਤੇ ਵਰਤਮਾਨ ਦੇ ਚ ਹੈ। ਤਾਂ ਹੁਣ ਇਸ ਦੇ ਚ ਮੈਂ ਤੁਹਾਡੇ ਦੋ ਮਿੰਟ ਲਵਾਂ, ਵਰਤਮਾਨ ਕਿੰਨਾ ਕੁ ਹੈ? ਭੂਤਕਾਲ ਬਹੁਤ ਲੰਬਾ ਹੈ, ਨਾਪਿਆ ਨਹੀਂ ਜਾ ਸਕਦਾ। ਅਸੀਂ ਉਦੋਂ ਦੇ ਹਾਂ ਜਦੋਂ ਦਾ ਇਹ ਸੰਸਾਰ ਹੈ, ਤੇ ਸੰਸਾਰ ਰੱਬ ਨੇ ਕਦੋਂ ਬਣਾਇਆ? ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰਟੀ ਕੋ ਸਾਜੇ ਆਪੇ ਜਾਣੇ। ਅਸੀਂ ਉਦੋਂ ਦੇ ਹਾਂ, ਇਤਨੇ ਪੁਰਾਣੇ ਹਾਂ। ਭੂਤਕਾਲ ਤੇ ਬਹੁਤ ਲੰਬਾ ਹੈ, ਕਿਵੇਂ ਨਾਪਾਂਗੇ? ਤੇ ਭਵਿਸ਼ ਵੀ ਬੜਾ ਲੰਬਾ ਹੈ। ਆਸਾ ਬਹੁਤ ਦੂਰ ਲੈ ਜਾਂਦੀ ਹੈ ਸਾਨੂੰ, ਤ੍ਰਿਸ਼ਨਾ ਬਹੁਤ ਦੂਰ ਲੈ ਜਾਂਦੀ ਹੈ। ਸਿਆਣੇ ਹੁਣ ਤੇ ਮਨੋਚਿੰਤਕ ਵੀ ਕਹਿੰਦੇ ਨੇ ਕਿ ਮਨੁੱਖ ਦੀ ਜਿਤਨੀ ਤ੍ਰਿਸ਼ਨਾ ਹੈ, ਮਨੁੱਖ ਦੀ ਜਿਤਨੀ ਆਸਾ ਹੈ, ਉਹਦੇ 'ਚ ਤੇ ਹਜ਼ਾਰਾਂ ਜ਼ਿੰਦਗੀਆਂ ਜੀਵੀਆਂ ਜਾ ਸਕਦੀਆਂ। ਇੰਨੀ ਲੰਬੀ ਆਸਾ, ਇੰਨੀ ਪ੍ਰਬਲ ਤ੍ਰਿਸ਼ਨਾ, ਇਹਦੇ 'ਚ ਤੇ ਕਈ ਜੀਵਨ ਜੀਵੇ ਜਾ ਸਕਦੇ ਨੇ। ਤੋ ਆਸਾ ਬਹੁਤ ਲੰਬੇ ਭਵਿਸ਼ ਦੇ ਚ ਲੈ ਜਾਂਦੀ ਹੈ, ਭਵਿਸ਼ ਨਾਪਿਆ ਨਹੀਂ ਜਾਂਦਾ, ਕਿਧਰੇ ਖਤਮ ਨਹੀਂ ਆਉਂਦਾ। ਔਰ ਸਿਮਰਤੀ ਭੂਤਕਾਲ ਦੇ ਚ ਲੈ ਜਾਂਦੀ ਹੈ, ਬੜਾ ਲੰਬਾ ਹੈ। ਤੋ ਜਦ ਲੰਬਾ ਜੀਵਨ ਮਨੁੱਖ ਜੀਵਣਾ ਚਾਹੁੰਦਾ ਹੈ ਤਾਂ ਫਿਰ ਭੂਤਕਾਲ ਚਾਹੀਦਾ ਹੈ, ਭਵਿਸ਼ ਚਾਹੀਦਾ ਹੈ। ਤੋ ਮਨੁੱਖ ਬੈਠਾ ਹੁੰਦਾ ਹੈ ਭੂਤਕਾਲ ਦੀ ਸਿਮਰਤੀ ਦੇ ਵਿੱਚ, ਭਵਿਸ਼ ਦੀ ਚਿੰਤਾ ਦੇ ਵਿੱਚ। ਬਸ ਇਸ ਤਰ੍ਹਾਂ ਹੀ ਹੈ। ਜਦ ਕੋਈ ਵਰਤਮਾਨ ਦੇ ਚ ਆਉਂਦਾ ਹੈ ਤਾਂ ਕਾਲ ਖੋ ਜਾਂਦਾ ਹੈ, ਪ੍ਰਮਾਤਮਾ ਪ੍ਰਗਟ ਹੋ ਜਾਂਦਾ ਹੈ। ਤਾਂ ਸਵਾਲ ਇਹ ਹੈ ਕਿ ਵਰਤਮਾਨ ਕਿੰਨਾ ਕੁ ਹੈ? ਇਹ ਅੱਜ ਦੀ ਰਾਤ ਨੂੰ ਤੁਸੀਂ ਵਰਤਮਾਨ ਆਖੋਗੇ? ਨਹੀਂ। ਦਿਨ ਨੂੰ ਵਰਤਮਾਨ ਆਖੋਗੇ? ਨਹੀਂ। ਵਰਤਮਾਨ ਕਿੰਨਾ ਕੁ ਹੈ? ਚਲੋ ਭੂਤਕਾਲ ਤੇ ਬਹੁਤ ਲੰਬਾ ਹੈ, ਬਹੁਤ ਲੰਬਾ ਹੈ, ਥਿਤ ਵਾਰ ਨਾ ਜੋਗੀ ਜਾਣ। ਭਵਿਸ਼ ਵੀ ਬਹੁਤ ਲੰਬਾ ਹੈ, ਬਹੁਤ ਲੰਬਾ ਹੈ। ਇਸ ਵਾਸਤੇ ਕਿਉਂਕਿ ਇਤਨੀ ਤੇ ਸਮਝ ਹੈ, ਸਾਡੇ ਮਿਟਣ ਦੇ ਨਾਲ ਕੋਈ ਦੁਨੀਆ ਮਿਟਦੀ ਥੋੜੀ ਹੈ। ਇਸ ਵਾਸਤੇ ਮਨੁੱਖ ਦੁਨੀਆ ਦੀ ਲੰਬੀ ਆਸਾ, ਲੰਬੀ ਤ੍ਰਿਸ਼ਨਾ ਕਰਦਾ ਹੈ। ਔਰ ਕਈ ਦਫਾ ਇਹ ਆਸਾ ਇਸ ਨੂੰ ਭੁਲਾ ਵੀ ਦਿੰਦੀ ਹੈ, ਚਲੋ ਦੁਨੀਆ ਨਹੀਂ ਮਿਟਦੀ, ਬਹੁਤ ਕੁਛ ਹੈ, ਤੇਰੇ ਮਿਟਣ ਨਾਲ ਸਭ ਕੁਝ ਨਹੀਂ ਮਿਟੇਗਾ। ਲੇਕਿਨ ਆਸਾ ਲੈ ਜਾਂਦੀ ਹੈ ਬਹੁਤ ਅੱਗੇ, ਬਹੁਤ ਅੱਗੇ, ਔਰ ਮਨੁੱਖ ਸੋਚਣ ਤੇ ਜੋ ਹੈ ਮਜਬੂਰ ਹੋ ਜਾਂਦਾ ਹੈ, ਦੁਨੀਆ ਮਿਟਦੀ ਹੈ, ਮੈਂ ਥੋੜੀ ਮਿਟਣਾ। ਇਹ ਮੋਢੇ ਤੇ ਜਿਨ੍ਹਾਂ ਦੀ ਮੈਂ ਅਰਥੀ ਲੈ ਜਾ ਰਿਹਾ, ਮੇਰੀ ਅਰਥੀ ਕੋਈ ਥੋੜੀ ਲੈ ਜਾਏਗਾ। ਤੂੰ ਜਿਨ੍ਹਾਂ ਮੋਢਿਆਂ ਤੇ ਲੈ ਜਾਂਦਾ, ਯਾਦ ਰੱਖ ਤੂੰ ਵੀ ਕਿਸੇ ਦਿਨ ਕਿਸੇ ਦੇ ਮੋਢੇ ਤੇ ਆਉਣਾ। ਪਾਰੋ ਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ, ਪਰ ਨਹੀਂ। ਭਵਿਸ਼ ਔਰ ਭੂਤਕਾਲ ਅੱਗੇ ਤੇ ਪਿੱਛੇ ਲੈ ਜਾਂਦੇ। ਜੋ ਪਿੱਛੇ ਹੈ, ਜੋ ਅੱਗੇ ਹੈ, ਉਹ ਹੱਥ ਦੇ ਤੇ ਹੈ ਹੀ ਨਹੀਂ, ਉਹ ਤੇ ਕੋਲ ਹੈ ਹੀ ਨਹੀਂ।
ਕਹਿੰਦੇ ਨੇ ਕਾਲ ਨੂੰ ਰਾਵਣ ਨੇ ਆਪਣੇ ਪਲੰਗ ਦੇ ਪਾਵੇ ਨਾਲ ਬੰਨ੍ਹ ਕੇ ਰੱਖਿਆ। ਪੁਰਾਣਕ ਸਾਖੀਆਂ ਗਾਥਾਵਾਂ ਕਾਲ ਨੂੰ, ਸਮੇਂ ਨੂੰ। ਇਹਦਾ ਮਤਲਬ ਹੈ ਰਾਵਣ ਦੀ ਦੁਨੀਆ ਵਿੱਚ ਅਕਾਲ ਸੀ।